Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਨਵੇਂ ਸਾਲ ਨੂੰ ਲੈ ਕੇ ਵਿਸ਼ਵ ਭਰ ਦੇ ਵਿੱਚ ਖਾਸੀਆਂ ਰੌਣਕਾਂ ਦੇਖਣ ਨੂੰ ਮਿਲੀਆਂ ਅਤੇ ਇਸ ਦਿਨ ਨੂੰ ਲੈ ਕੇ ਲੋਕਾਂ ਨੇ ਇੱਕ ਦੂਜੇ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਤੇ ਜਸ਼ਨ ਮਨਾਏ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਤੇ ਪਰ ਜੇਕਰ ਗੱਲ ਦਿੱਲੀ ਦੀ ਕਰੀਏ ਤਾਂ ਦਿੱਲੀ ਦੇ ਵਿੱਚ ਜੋ ਉੱਥੋਂ ਦੇ ਲੋਕ ਨੇ ਨਵੇਂ ਸਾਲ ਤੇ ਇੱਕ ਰਾਤ ਦੇ ਅੰਦਰ ਅੰਦਰ 24 ਲੱਖ ਬੋਤਲ ਸ਼ਰਾਬ ਦੀ ਖਤਮ ਕਰ ਦਿੱਤੀ, ਯਾਨੀ ਕਿ 24 ਲੱਖ ਬੋਤਲ ਦਿੱਲੀ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਰਾਤ 31 ਦਸੰਬਰ 2023 ਨੂੰ ਖਤਮ ਕਰ ਦਿੱਤੀ, ਜਿਸ ਸੰਬੰਧੀ ਆਬਕਾਰੀ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਜੇਕਰ ਪਿਛਲੇ ਸਾਲ 2022 ਦੀ ਗੱਲ ਕਰੀਏ ਤਾਂ 2023 ਦੇ ਮੁਕਾਬਲੇ, 2023 ਤੇ 22 ਦੀ ਗੱਲ ਕਰੀਏ ਤਾਂ ਇਹਨਾਂ ਦੋਨਾਂ ਸਾਲਾਂ ਦੇ ਮੁਕਾਬਲੇ ਦੇ ਵਿੱਚ ਜੋ ਇਸ ਸਾਲ ਦਾ ਡਾਟਾ ਆਇਆ ਹੈ, ਉਸ ਦੇ ਅਕੋਰਡਿੰਗਲੀ ਜੋ 4 ਲੱਖ ਬੋਤਲ ਸ਼ਰਾਬ ਦੀ ਜ਼ਿਆਦਾ ਦਿੱਲੀ ਦੇ ਲੋਕਾਂ ਨੇ ਪੀਤੀ ਹੈ, ਯਾਨੀ ਕਿ 4 ਲੱਖ ਵੱਧ ਬੋਤਲਾਂ ਦਾ ਇਜ਼ਾਫਾ ਜੋ ਹੈਗਾ ਦਰਜ ਕੀਤਾ ਗਿਆ ਹੈ। ਪੂਰੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਆਖਿਰ ਦਿੱਲੀ ਦੇ ਵਿੱਚ ਕੁੱਲ ਕਿੰਨੀ ਸ਼ਰਾਬ ਨਵੇਂ ਸਾਲ ਦੀ ਆਮਦ ਤੇ ਲੋਕਾਂ ਨੇ ਜਸ਼ਨ ਮੌਕੇ, ਪਾਰਟੀ ਮਨਾਉਣ ਦੇ ਮੌਕੇ ਪੀਤੀ ਹੈ। ਪੂਰੀ ਗੱਲਬਾਤ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ 24 ਲੱਖ ਤੋਂ ਵੱਧ ਸ਼ਰਾਬ ਦੀਆਂ ਬੋਤਲਾਂ ਲੋਕਾਂ ਨੇ ਨਵੇਂ ਸਾਲ ਦੇ ਦਿਨ ਰਾਤ 31 ਦਸੰਬਰ 2023 ਨੂੰ ਪੀਤੀ ਤੇ ਬੇਸ਼ੱਕ ਇਹ ਮਾਹੌਲ ਹਰ ਥਾਂ ਤੇ ਬਣਿਆ ਹੋਵੇਗਾ, ਪਰ ਦਿੱਲੀ ਵਾਲਿਆਂ ਨੇ ਤਾਂ ਕੁਝ ਜ਼ਿਆਦਾ ਹੀ ਬੱਲੇ ਬੱਲੇ ਕਰਾ ਦਿੱਤੀ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ 4 ਲੱਖ ਬੋਤਲਾਂ ਵੱਧ ਪੀਤੀਆਂ ਨੇ ਪਿਛਲੇ ਸਾਲ ਦੇ ਨਾਲੋਂ। ਅਧਿਕਾਰੀਆਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, 31 ਦਸੰਬਰ ਦੀ ਦੇਰ ਰਾਤ ਤੱਕ 24 ਲੱਖ 724 ਬੋਤਲਾਂ ਦੀ ਵਿਕਰੀ ਹੋਈ ਸੀ ਤੇ ਇਸ ਸਾਲ ਦਸੰਬਰ ਮਹੀਨੇ ਦੇ ਦੌਰਾਨ 31 ਦਸੰਬਰ ਦਾ ਅੰਕੜਾ ਸਭ ਤੋਂ ਵੱਧ ਵਿਕਰੀ ਦਾ ਰਿਹਾ ਹੈ ਤੇ ਇਸ ਦੇ ਨਾਲ ਹੀ ਪਿਛਲੇ ਸਾਲ 31 ਦਸੰਬਰ 2022 ਨੂੰ ਹੋਈ ਵਿਕਰੀ ਦੇ ਮੁਕਾਬਲੇ ਇਸ ਸਾਲ 31 ਦਸੰਬਰ ਦਾ ਅੰਕੜਾ ਕਰੀਬ 4 ਲੱਖ ਬੋਤਲਾਂ ਜ਼ਿਆਦਾ ਹੈ। ਇਸ ਸਾਲ ਦਸੰਬਰ ਮਹੀਨੇ ਦੇ ਵਿੱਚ ਦਿੱਲੀ ਦੇ ਲੋਕਾਂ ਨੇ ਕਰੀਬ 5 ਕਰੋੜ ਬੋਤਲਾਂ ਸ਼ਰਾਬ ਪੀਤੀ, ਜੋ ਕਿ ਪਿਛਲੇ ਸਾਲ ਦਸੰਬਰ ਦੇ ਮੁਕਾਬਲੇ 98,19,731 ਬੋਤਲਾਂ ਜ਼ਿਆਦਾ ਹੈ। ਸਾਲ 2022 ਦੇ ਮੁਕਾਬਲੇ ਇਸ ਸਾਲ ਮਹੀਨਾ ਦਰ ਮਹੀਨਾ ਵਿਕਰੀ ਦੇ ਵਿੱਚ 14% ਦਾ ਵਾਧਾ ਹੋਇਆ ਹੈ ਤੇ ਅਧਿਕਾਰੀਆਂ ਦੇ ਮੁਤਾਬਿਕ ਪਿਛਲੇ ਸ਼ਨੀਵਾਰ ਨੂੰ 17,79,379 ਬੋਤਲਾਂ ਸ਼ਰਾਬ ਦੀ ਵਿਕਰੀ ਹੋਈ ਸੀ ਤੇ ਪਿਛਲੇ ਸਾਲ ਦਸੰਬਰ ਮਹੀਨੇ ਦੇ ਵਿੱਚ ਦਿੱਲੀ ਦੀਆਂ 520 ਦੁਕਾਨਾਂ ਤੋਂ 3,99,60,509 ਸ਼ਰਾਬ ਦੀਆਂ ਬੋਤਲਾਂ ਵਿਕੀਆਂ ਸਨ, ਜਦੋਂ ਕਿ ਇਸ ਸਾਲ 635 ਦੁਕਾਨਾਂ ਤੋਂ 4,97,80,240 ਸ਼ਰਾਬ ਦੀਆਂ ਬੋਤਲਾਂ ਵਿਕੀਆਂ ਨੇ। ਅਧਿਕਾਰੀਆਂ ਨੇ ਦੱਸਿਆ ਕਿ ਨਵੇਂ ਸਾਲ ਦੇ ਮੌਕੇ ਤੇ ਸ਼ਰਾਬ ਦੀ ਵਿਕਰੀ ਦੇ ਵਿੱਚ ਭਾਰੀ ਉਛਾਲ ਦੇਖਣ ਨੂੰ ਮਿਲਿਆ ਤੇ 30 ਦਸੰਬਰ ਨੂੰ ਪਿਛਲੇ ਸਾਲ ਯਾਨੀ ਕਿ 2022 ਦੀਆਂ 14,66,353 ਬੋਤਲਾਂ ਦੀ ਬਜਾਏ ਇਸ ਸਾਲ 2023 ਦੇ ਵਿੱਚ 17,79,379 ਬੋਤਲਾਂ ਵਿਕੀਆਂ ਨੇ। ਆਬਕਾਰੀ ਵਿਭਾਗ ਦੇ ਅਧਿਕਾਰੀਆਂ ਦੇ ਮੁਤਾਬਿਕ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੋਰ ਦੁਕਾਨਾਂ ਖੁੱਲ੍ਹਣ, ਬ੍ਰਾਂਡਾਂ ਦੀ ਉਪਲਬਧਤਾ ਵਧਣ ਅਤੇ ਗ੍ਰਾਹਕਾਂ ਦੇ ਤਜਰਬੇ ਦੇ ਵਿੱਚ ਸੁਧਾਰ ਦੇ ਨਾਲ ਇਸ ਨਾਲ ਰਾਜਧਾਨੀ ਦੇ ਵਿੱਚ ਸ਼ਰਾਬ ਦੀ ਵਿਕਰੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਸੋ ਤੁਸੀਂ ਸਿੱਧਾ ਸਿੱਧਾ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਡਾਕਟਰ ਸ਼ਰਾਬ ਪੀਣ ਤੋਂ ਮਨਾਹੀ ਕਰਦੇ ਨੇ, ਜੋ ਕਿ ਸਿਹਤ ਲਈ ਹਾਨੀਕਾਰਕ ਹੁੰਦੀ ਹੈ, ਤਾਂ ਉੱਥੇ ਹੀ ਜੇਕਰ ਅਸੀਂ ਦੂਜੇ ਪਾਸੇ ਗੱਲ ਕਰੀਏ ਦਿੱਲੀ ਦੀ, ਤਾਂ ਦਿੱਲੀ ਦੇ ਵਿੱਚ ਇੱਕ ਰਾਤ ਦੇ ਅੰਦਰ ਅੰਦਰ 24 ਲੱਖ ਜਿਹੜੀ ਬੋਤਲ ਹੈ ਸ਼ਰਾਬ ਦੀ ਖਤਮ ਕਰ ਦਿੱਤੀ ਹੈ ਦਿੱਲੀ ਦੇ ਲੋਕਾਂ ਨੇ। ਤੇ ਇਹੋ ਜਿਹਾ ਮਾਹੌਲ ਜਿਹੜਾ ਹੈਗਾ ਪੰਜਾਬ ਜਾਂ ਹੋਰ ਸੂਬਿਆਂ ਦੇ ਵਿੱਚ ਵੀ ਜਾਂ ਵਿਸ਼ਵ ਭਰ ਦੇ ਹੋਰ ਥਾਵਾਂ ਤੇ ਵੀ ਬਣਿਆ ਹੋਵੇਗਾ, ਪਰ ਜੋ ਖਬਰ ਚੱਲਦੀ ਪਈ ਹੈ, ਚਰਚਾ ਦਾ ਵਿਸ਼ਾ ਬਣੀ ਹੋਈ ਹੈ ਦਿੱਲੀ ਦੀ, ਕਿ 4 ਲੱਖ ਬੋਤਲ ਜਿਹੜੀ ਹੈਗੀ ਹੈ ਸ਼ਰਾਬ ਦੀ, ਉਹ ਪਿਛਲੇ ਸਾਲ ਦੇ ਨਾਲੋਂ ਜ਼ਿਆਦਾ ਵਿਕੀ ਹੈ ਤੇ 24 ਲੱਖ ਦੀ ਜਿਹੜੀ 24 ਲੱਖ ਬੋਤਲ ਹੈ ਸ਼ਰਾਬ ਦੀ ਖਤਮ ਕਰ ਦਿੱਤੀ ਹੈ। 24 ਲੱਖ ਜਿਹੜੀ ਬੋਤਲ ਸ਼ਰਾਬ ਦੀ ਹੈ, ਉਸ ਦੀ ਕੀਮਤ ਵੀ ਕਰੋੜਾਂ ਦੀ ਬਣਦੀ ਹੈ। ਤੁਸੀਂ ਬਣੇ ਰਹੋ jagbani ਟੀਵੀ ਦੇ ਨਾਲ। ਧੰਨਵਾਦ।